ਸੰਗਤ ਜੀ, ਹੈਰਾਨ ਹੋਵੋਗੇ ਵੀ ਬਾਬਾ ਦੀਪ ਸਿੰਘ ਜੀ ਦੇ ਇੰਨੀ ਦੁਨੀਆ ਆਸ਼ਿਕ ਹੈ ਕਿ ਛੱਬੀ ਜਨਵਰੀ ਤੋਂ ਚਾਰ ਪੰਜ ਦਿਨ ਪਹਿਲੇ, ਚਾਰ ਪੰਜ ਦਿਨ ਬਾਅਦ ਤਕਰੀਬਨ ਸੌ ਸੌ ਸਕੂਲ ਆਪਣੇ ਬੱਚਿਆਂ ਨੂੰ ਬਾਬਾ ਜੀ ਦੇ ਸਥਾਨ ਤੇ ਪਹੁਵਨ ਸਾਹਿਬ ਮੱਥਾ ਟੇਕਣ ਲਈ ਲਿਆਉਂਦੇ ਐ। ਮੈਂ ਕਿਹਾ ਜੀ ਇਹ ਕਿਉਂ? ਕਹਿੰਦੇ ਸਾਡੇ ਸਕੂਲ ਦੇ ਬੱਚੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਇੱਕ ਦਿਨ ਵੀ ਸਾਲ ਚ ਆ ਕੇ, ਸਕੂਲ ਵੱਲੋਂ ਟੀਚਰਾਂ ਲੈ ਕੇ ਆਉਂਦੀਆਂ, ਇੱਕ ਦਿਨ ਵੀ ਮੱਥਾ ਟੇਕ ਲੈਣ, ਸਾਰੇ ਸਾਲ ਦੀ ਬਾਬਾ ਜੀ ਦੀ ਸਾਡੇ ਸਕੂਲ 'ਚ ਵਾੜ ਲੱਗ ਜਾਂਦੀ। ਇਹੋ ਜਿਹੇ ਬਾਬਾ ਜੀ ਹੈ।
ਅਰਦਾਸ ਕਰਿਆ ਕਰੋ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਕਿ ਬਾਬਾ ਦੀਪ ਸਿੰਘ ਜੀ ਸਾਡੇ ਬਣ ਜਾਓ। ਜਦੋਂ ਬਾਬਾ ਦੀਪ ਸਿੰਘ ਜੀ ਸਾਡੇ ਬਣ ਗਏ ਤੇ ਫਿਰ ਜੀਵਨ ਦੇ ਵਿੱਚ ਸਾਡੇ ਇੱਕ ਵੀ ਦੁੱਖ ਨਹੀਂ ਜੇ ਰਹਿਣਾ, ਸਾਡੀਆਂ ਕੋਈ ਵੀ ਖੁਆਇਸ਼ਾਂ ਅਧੂਰੀਆਂ ਨਹੀਂ ਰਹਿਣੀਆਂ, ਕੋਈ ਵੀ ਦੁੱਖ ਤਕਲੀਫ ਨਹੀਂ ਜੇ ਰਹਿਣਾ। ਜਿੱਦਣ ਬਾਬਾ ਦੀਪ ਸਿੰਘ ਜੀ ਸਾਡੇ ਬਣ ਗਏ ਨਾ, ਉਦੋਂ ਅਸੀਂ ਦੁਨੀਆ ਦੇ ਰਾਜੇ ਬਣ ਜਾਂਗੇ। ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਸੇਵਾ ਵੀ ਕਰਦਾ, ਮੱਥੇ ਵੀ ਟੇਕਦਾ, ਝਾੜੂ ਪੋਚੇ ਵੀ ਲਾਉਂਦਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ,
ਪਰ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ। ਤੁਹਾਡੇ ਮੰਨਣ ਦੇ ਵਿੱਚ ਫਰਕ ਹੈ। ਇੱਕ ਵਾਰੀ ਸੱਚੀ ਸ਼ਰਧਾ, ਲਗਨ ਤੇ ਪਿਆਰ ਨਾਲ ਖੰਡੇ ਵਾਲੇ ਬਾਪੂ ਜੀ ਨੂੰ ਕੀ ਕਹਿਣਾ ਤੁਸੀਂ?
ਇੱਕ ਵਾਰੀ ਕਹਿ ਦਿਓ, ਮੇਰੇ ਹੱਥ ਤੇਰੀਆਂ ਸਰਦਾਰੀਆਂ, ਹੱਥ ਦੇ ਕੇ ਰੱਖੀ ਸਵਾਲ, ਮੈਨੂੰ ਕਮਲਾ ਰਮਲਾ ਜਾਣ ਕੇ ਮੇਰੇ ਕਰਦੀ ਹੱਲ ਸਵਾਲ।
ਜਦੋਂ ਬਾਬਾ ਦੀਪ ਸਿੰਘ ਜੀ ਦੇ ਕਦਮਾਂ ਦੇ ਵਿੱਚ ਆਪਣੇ ਵਜੂਦ ਨੂੰ ਆਪਣੇ ਆਪ ਹੀ ਖਤਮ ਕਰ ਦੋਗੇ, ਆਪਣੇ ਹੰਕਾਰ ਨੂੰ ਖਤਮ ਕਰ ਦੋਗੇ।
ਆਪਣੇ ਹੰਕਾਰ ਨੂੰ ਖਤਮ ਕਰ ਦਿਓਗੇ, ਫਿਰ ਬਾਬਾ ਦੀਪ ਸਿੰਘ ਜੀ ਤੁਹਾਡੀ ਪਿੱਠ ਨਹੀਂ ਲੱਗਣ ਦੇਣਗੇ।